ਜ਼ਮੀਨ ਮਸਲਾ ਚਾਹੇ ਚਾਹੇ ਕੋਈ ਵੀ ਆ, ਮਤਲਬ ਉਹਨਾਂ ਨੇ ਵੱਡੀ ਜੰਗ ਲਾਈ ਆ। ਜਦੋਂ ਇਹੋ ਜਿਹਾ ਸੰਕਟ ਆਇਆ, ਜੰਗ ਲਾ ਕੇ ਉਹ ਲੋਕਾਂ ਦਾ ਖਾਤਮਾ ਕਰਦੇ ਹੁੰਦੇ ਆ। ਹੁਣ ਤਾਂ ਜਿਹੜੀ ਪਰਮਾਣੂ ਜੰਗ ਆ, ਪਰਮਾਣੂ ਜੰਗ, ਪਰਮਾਣੂ ਹਥਿਆਰ ਆ ਜਿਹੜੇ ਪੈਦਾ ਕਾਹਦੇ ਵਾਸਤੇ ਕੀਤੇ ਆ? ਲੋਕਾਂ ਨੂੰ ਮਾਰਨ ਵਾਸਤੇ। ਅੱਜ ਉਹਨਾਂ ਨੂੰ ਜਿਹੜੀ ਸੱਤ ਅਰਬ ਆਬਾਦੀ ਆ, ਉਹਦੇ 'ਚ ਉਹ ਤਿੰਨ ਕੁ ਰੱਖਣੀ ਚਾਹੁੰਦੇ ਆ, ਬਾਕੀ ਨੂੰ ਪਰਮਾਣੂ ਜੰਗ ਨਾਲ ਮਾਰਨਾ ਚਾਹੁੰਦੇ ਆ। ਪਰ ਫੇਰ ਵੀ ਜਿੱਡੇ ਉਹ ਸੰਕਟ ਦੇ ਵਿੱਚ ਅੜੇ ਹੋਏ ਆ, ਉਹ ਇਹਨੂੰ ਲਮਕਾ ਵੀ ਸਕਦੇ ਆ ਸਮਝੌਤੇ ਕਰਕੇ। ਜਿਵੇਂ ਟਰੰਪ ਦੇ ਕੱਲ੍ਹ ਦੇ ਬੁੱਲ ਢਿੱਲੇ ਪਏ ਹੋਏ ਆ ਥੋੜ੍ਹੇ ਜਿਹੇ, ਜਦੋਂ ਦੂਜੇ ਪਾਸੇ ਮਤਲਬ ਬਰਾਬਰ ਦੇ ਮੁਲਕ ਖੜੇ ਹੁੰਦੇ ਲੱਗਦੇ ਆ ਉਹਨੂੰ, ਚੀਨ ਆ, ਭਾਰਤ ਤੇ ਰੂਸ ਇੱਕ ਪਾਸੇ ਖੜਾ ਹੁੰਦਾ, ਜਾਣੀ ਇਹੋ ਜਿਹੀ ਹਾਲਤ ਬਣ ਗਈ। ਮੈਂ ਤੁਹਾਨੂੰ ਇਹ ਵਿਆਖਿਆ ਨਹੀਂ ਦੇਣੀ, ਮੈਂ ਤੁਹਾਨੂੰ ਇੱਕੋ ਹੀ ਗੱਲ ਕਹਿਣੀ ਆ ਬਈ ਪਹਿਲਾਂ ਵੀ ਸਮੇਂ-ਸਮੇਂ ਦੇ ਹਾਕਮਾਂ ਨੇ ਲੋਕਾਂ ਨੂੰ ਮਾਰਨ ਲਈ ਜੰਗਾਂ ਲਾਈਆਂ ਸੀ। ਉੱਨੀ ਸੌ ਚੌਦਾਂ ਪੰਦਰਾਂ ਦੇ ਵਿੱਚ ਸੰਸਾਰ ਜੰਗ ਲੱਗੀ ਸੀ, ਪਰ ਸੰਸਾਰ ਜੰਗ ਲੱਗੀ ਤੋਂ ਬਾਅਦ ਹਾਕਮ ਹਾਰੇ ਸੀ, ਲੋਕ ਜਿੱਤੇ ਸੀ। ਕਿਵੇਂ? ਰੂਸ ਦੀ ਧਰਤੀ ਤੇ ਉੱਨੀ ਸੌ ਸਤਾਰਾਂ ਦੇ ਵਿੱਚ ਇਨਕਲਾਬ ਹੋਇਆ ਸੀ। ਜਿਹੜੇ ਆ ਤੁਸੀਂ ਕਿਰਤੀ ਲੋਕ ਸੀ, ਇਹ ਜਿਹੜੇ ਜਦੋਜਹਿਦ ਕਰਨ ਵਾਲੇ ਸੀ ਲੋਕ, ਉਹ ਰਾਜਗੱਦੀ ਤੇ ਆ ਗਏ ਸੀ ਤੇ ਜਿਹੜੀ ਜਾਰਸ਼ਾਹੀ ਸੀ ਉਹਨੂੰ ਪਲਟਾ ਦੇ ਕੇ ਤਖਤ ਤੋਂ ਥੱਲੇ ਮਾਰਿਆ ਸੀ ਤੇ ਚਾਲੀ ਸਾਲ ਤੁਹਾਡੇ ਕਿਰਤੀਆਂ ਦਾ ਰਾਜ ਰਿਹਾ ਸੀ ਰੂਸ ਦੇ ਵਿੱਚ। ਰੂਸ ਦੇ ਇਕੱਲੇ ਨਹੀਂ, ਚੌਦਾਂ ਮੁਲਕਾਂ 'ਚ ਰਿਹਾ ਸੀ, ਜਿਹਦੀ ਇੱਕੋ ਹੀ ਉਦਾਹਰਨ ਮੈਂ ਦੇਣੀ ਆ ਤੁਹਾਨੂੰ। ਆ ਬੈਠੇ ਆ ਸਹਿਕਾਰੀ ਸੁਸਾਇਟੀਆਂ ਵਾਲੇ ਸਾਥੀ ਖਾਸੀ, ਉਹ ਸਾਥੀ ਬੀਰਮੀ ਵਾਲਾ ਕਹਿੰਦੇ ਉੱਧਰੋਂ ਰਿਟਾਇਰ ਹੋਏ ਨੇ, ਨੂਰਪੁਰ ਵਾਲੇ ਮੈਨੂੰ ਮਿਲਦੇ ਸੀ। ਇੱਕੋ ਉਦਾਹਰਨ ਗਾਂ ਮਤਲਬ ਨਹਿਰੂ ਲੈ ਕੇ ਆਇਆ ਸੀ ਰੂਸ ਤੋਂ ਵੀ ਉੱਥੇ ਕਿਹੋ ਜਿਹਾ ਰਾਜ ਆ। ਉਹ ਤਾਂ ਉਹ ਰਾਜ ਦਿੱਤਾ ਸੀ ਸਹਿਕਾਰੀ, ਵੀ ਲੋਕਾਂ ਦੇ ਅਦਾਰੇ, ਲੋਕ ਹੀ ਕੰਮ ਕਰਨ, ਲੋਕ ਹੀ ਉਹਦਾ ਮੁਨਾਫਾ ਵੰਡਣ, ਜਿਹਨੂੰ ਬਾਬੇ ਨਾਨਕ ਵਾਲਾ ਲੋਕ ਰਾਜ ਕਹਿੰਦੇ ਆ, ਜਿਹਦੇ ਚ ਸਹਿਕਾਰੀ ਮਹਿਕਮਾ ਆਪਣਾ, ਜਿਹਨੂੰ ਅੱਜ ਵੱਖ-ਵੱਖ ਸਿਆਸੀ ਪਾਰਟੀਆਂ ਛਕ ਗਈਆਂ। ਖਾਸ ਕਰਕੇ ਮਿਲਕ ਪਲਾਂਟਾਂ ਵਾਲੀਆਂ ਮਤਲਬ ਸੁਸਾਇਟੀਆਂ ਸੀ, ਰੇਹ ਵਾਲੀਆਂ ਸੁਸਾਇਟੀਆਂ ਸੀ, ਕਿਸੇ ਟਾਈਮ ਹੱਸਦਾ ਪੰਜਾਬ ਸੀ, ਉਹਨੂੰ ਜਿਹੜੇ ਆ ਮਤਲਬ ਸਿਆਸੀ ਲੀਡਰ ਸੀ ਉਹਨਾਂ ਦੇ ਇਸ਼ਾਰੇ ਤੇ ਗੰਦੀ ਅਫਸਰਸ਼ਾਹੀ ਛਕ ਚੁੱਕੀ ਆ। ਇਹ ਤੁਹਾਡਾ ਇਨਕਲਾਬ ਖਾ ਕੇ ਰੂਸ ਵਾਲਾ। ਦੂਜੀ ਸੰਸਾਰ ਜੰਗ ਲੱਗੀ ਸੀ ਉੱਨੀ ਸੌ ਉਨਤਾਲੀ ਦੇ ਵਿੱਚ। ਉੱਨੀ ਸੌ ਉਨਤਾਲੀ ਦੇ ਵਿੱਚ ਜੰਗ ਲੱਗੀ ਤੋਂ ਜਿਹੜੇ ਹਾਕਮ ਸੀ ਉਹ ਫੇਰ ਕਮਜ਼ੋਰ ਹੋਏ। ਕਮਜ਼ੋਰ ਹੋਏ ਤਾਂ ਚੀਨ ਦੀ ਧਰਤੀ ਤੇ ਲੋਕਾਂ ਦਾ ਰਾਜ ਆਇਆ, ਖੇਤੀ ਕਰਨ ਵਾਲਿਆਂ ਦਾ ਰਾਜ ਆਇਆ, ਜਿਨ੍ਹਾਂ ਨੂੰ ਲੋਕ ਨੇ ਉਹਦਾ ਫੀਮ ਖਾਣੇ ਆ, ਜਿਵੇਂ ਅੱਜ ਪੰਜਾਬ ਦੇ ਲੋਕਾਂ ਨੂੰ ਕਿਹਾ ਜਾਂਦਾ ਨਸ਼ੇੜੀ ਹੈ। ਤਾਂ ਪਰ ਜਦੋਂ ਕਿਸੇ ਪਾਰਟੀ ਦੀ ਅਗਵਾਈ 'ਚ, ਕਿਸੇ ਜਥੇਬੰਦੀ ਦੀ ਅਗਵਾਈ ਦੇ ਵਿੱਚ ਸਹੀ ਸੇਧ ਮਿਲ ਜੇ ਤਾਂ ਲੋਕ ਇਨਕਲਾਬ ਕਰ ਦਿੰਦੇ ਆ। ਚੀਨ ਵਾਲਿਆਂ ਨੇ ਵੀ ਇਨਕਲਾਬ ਕੀਤਾ ਸੀ ਉਦੋਂ ਪੰਜ ਚਾਰ ਸਾਲ ਬਾਅਦ, ਤੇ ਪੱਚੀ ਸਾਲ ਉੱਥੇ ਲੋਕਾਂ ਦਾ ਰਾਜ ਰਿਹਾ ਸੀ। ਪੱਚੀ ਸਾਲ ਦੇ ਰਾਜ ਦੇ ਵਿੱਚ ਜਦੋਂ ਇਤਿਹਾਸ ਪੜ੍ਹਦੇ ਆ, ਪੱਚੀ ਸਾਲਾਂ ਦੇ ਵਿੱਚ ਇੱਕ ਪਰਸੈਂਟ ਵੀ ਮਹਿੰਗਾਈ ਨਹੀਂ ਸੀ ਵਧੀ। ਉਹ ਸੀ ਲੋਕਾਂ ਦੇ ਰਾਜ ਜਿਹੜੇ ਬਾਬਾ ਨਾਨਕ ਚਾਹੁੰਦਾ ਸੀ। ਤਾਂ ਭਰਾਵੋ ਅੱਜ